ਦਿਹਾੜਾ ਹੈ। ਆਪ ਸਾਰੀ ਸੰਗਤ ਨੂੰ ਪਤਾ ਹੀ ਹੈ, ਅੱਜ ਦੇ ਦਿਹਾੜੇ 13 ਪੋਹ ਦੇ ਦਿਹਾੜੇ ਨੂੰ, ਜੋ ਕਿ ਗੁਰੂ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਅਤੇ ਬਿਰਧ ਮਾਤਾ ਜੀ, ਜਿਨ੍ਹਾਂ ਨੂੰ ਜ਼ਾਲਮਾਂ ਨੇ 3 ਦਿਨ ਠੰਡੇ ਬੁਰਜ ਵਿੱਚ 3 ਰਾਤਾਂ ਕੈਦ ਰੱਖਿਆ, ਕੋਈ ਅੰਨ ਅਤੇ ਜਲ ਕੋਈ ਛਕਣ ਵਾਸਤੇ ਨਹੀਂ ਦਿੱਤਾ, ਨਾ ਹੀ ਕੋਈ ਬਸਤਰ ਦਿੱਤਾ। ਧੰਨ ਸਨ ਪਿਆਰੇ ਭਾਈ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ 10 ਪੋਹ ਦੀ ਰਾਤ, 11 ਪੋਹ ਦੀ ਰਾਤ ਅਤੇ 12 ਪੋਹ ਦੀ ਰਾਤ, ਜਿਹੜੀ ਕੱਲ੍ਹ ਰਾਤ ਲੰਘੀ ਹੈ 12 ਪੋਹ ਦੀ, ਇਹ ਤਿੰਨ ਰਾਤਾਂ ਨੂੰ ਭਾਈ ਮੋਤੀ ਰਾਮ ਮਹਿਰਾ ਜੀ ਨੇ ਪਹਿਰੇਦਾਰਾਂ ਨੂੰ ਲਾਲਚ ਦੇ ਕੇ ਦੁੱਧ ਛਕਾਉਣ ਦੀ ਸੇਵਾ ਕਰਦੇ ਰਹੇ। ਜਿਤਨੇ ਜੋਗੇ ਸਨ, ਉਹਨਾਂ ਨੇ ਆਪਣਾ ਧਰਮ ਕਮਾਇਆ, ਸੇਵਾ ਕੀਤੀ, ਗੁਰੂ ਸਾਹਿਬ ਦੀਆਂ ਖੁਸ਼ੀਆਂ ਲਈਆਂ। ਇੱਧਰ 11, 12 ਅਤੇ 13 ਪੋਹ, ਅੱਜ 13 ਪੋਹ ਹੈ। ਅੱਜ ਸਾਹਿਬਜ਼ਾਦਿਆਂ ਦੀ ਕਚਹਿਰੀ ਵਿੱਚ ਤੀਸਰੀ ਪੇਸ਼ੀ ਕਰਕੇ ਜਦੋਂ ਉਹਨਾਂ ਨੂੰ ਦੁਬਾਰਾ ਫੇਰ ਲਾਲਚ ਦਿੱਤੇ ਜਾਂਦੇ ਨੇ, ਡਰਾਇਆ ਧਮਕਾਇਆ ਵੀ ਜਾਇਆ ਗਿਆ, ਪਰ ਜਦੋਂ ਆਪਣੇ ਸਿਦਕ ਤੋਂ, ਆਪਣੇ ਧਰਮ ਤੋਂ ਨਾ ਡੋਲੇ ਗੁਰੂ ਦੇ ਲਾਲ, ਤਾਂ ਫਿਰ ਜ਼ਾਲਮਾਂ ਨੇ ਜੋ ਪਾਪ ਕਮਾਇਆ, ਕਾਜੀ ਦੁਆਰਾ ਫਤਵਾ ਜਾਰੀ ਕਰਵਾ ਕੇ ਗੁਰੂ ਕੇ ਲਾਲਾਂ ਨੂੰ ਜਿਉਂਦੇ ਜੀ ਦੀਵਾਰ ਵਿੱਚ ਚਿਣਨ ਦਾ ਹੁਕਮ ਦੇ ਦਿੱਤਾ। ਤੇ ਫਿਰ ਜਦੋਂ ਕਹਿੰਦੇ ਕੋਈ ਵੀ ਜਿਹੜਾ ਸਰਹੰਦ ਦਾ ਮਿਸਤਰੀ ਸੀ, ਉਹ ਇਹ ਪਾਪ ਕਰਨ ਨੂੰ ਤਿਆਰ ਨਹੀਂ ਸੀ ਹੋਇਆ। ਫਿਰ ਉਸ ਸਮੇਂ ਜਿਹੜੇ ਸਮਾਣੇ ਦੇ ਜਲਾਦ ਸਨ ਦੋ, ਸ਼ਾਸ਼ਲ ਬੇਗ ਅਤੇ ਬਾਸ਼ਲ ਬੇਗ, ਜਿਨ੍ਹਾਂ ਨੇ ਇਹ ਪਾਪ ਕਰਨ ਵਾਸਤੇ ਹਾਮੀ ਭਰ ਦਿੱਤੀ, ਉਸ ਦੇ ਬਦਲੇ ਉਹਨਾਂ ਦਾ ਉੱਥੇ ਕਚਹਿਰੀ ਵਿੱਚ ਕੋਈ ਕੇਸ ਚੱਲ ਰਿਹਾ ਸੀ, ਮੁਕੱਦਮਾ ਚੱਲ ਰਿਹਾ ਸੀ, ਉਸ ਨੂੰ ਮਾਫ ਕਰਨ ਦਾ ਉਹਨਾਂ ਨੇ ਉਹਨਾਂ ਨੂੰ ਕੇਸ ਮਾਫ ਕਰਨ ਦੀ ਸ਼ਰਤ ਤੇ ਇਹ ਪਾਪ ਕਰਨ ਦੀ ਹਾਮੀ ਭਰ ਦਿੱਤੀ। ਵਜੀਦ ਖਾਨ ਨੇ ਉਹਨਾਂ ਦਾ ਕੇਸ ਮਾਫ ਕਰ ਦਿੱਤਾ। ਉਹਨਾਂ ਜ਼ਾਲਮਾਂ ਨੇ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੇ, ਜਿਹੜੇ ਕਿ ਸਮਾਣੇ ਦੇ ਰਹਿਣ ਵਾਲੇ ਜਲਾਦ ਸਨ, ਉਹਨਾਂ ਨੇ ਫਿਰ ਇਹ ਖੂਨੀ ਦੀਵਾਰ ਸਾਹਿਬਜ਼ਾਦਿਆਂ ਨੂੰ ਖੜਾ ਕੇ ਇਹ ਦੀਵਾਰ ਚਿਣਨੀ ਆਰੰਭ ਕੀਤੀ ਸੀ। ਇਹ ਜਿਹੜੀ ਸ਼ਹੀਦੀ ਹੋਈ ਹੈ, ਅੱਜ ਦੇ ਸਮੇਂ ਤਕਰੀਬਨ 10:30 ਵਜੇ ਤੋਂ ਲੈ ਕੇ 11:30 ਦੇ ਵਿਚਕਾਰ ਉਹ ਸ਼ਹੀਦੀ ਦਾ ਸਮਾਂ ਹੈ। ਸੋ ਉਸ ਸਮੇਂ ਸਾਰੀਆਂ ਸੰਗਤਾਂ ਭਾਈ ਇੱਥੇ ਗੁਰੂ ਘਰ ਵਿੱਚ ਆਈਆਂ ਹੋਣਗੀਆਂ। ਭੋਗ ਦੇ ਸਮੇਂ ਸਾਰੀਆਂ ਸੰਗਤਾਂ ਨੇ ਗੁਰੂ ਚਰਨਾਂ ਵਿੱਚ ਉਸ ਸਮੇਂ ਹਾਜ਼ਰੀ ਲਵਾਉਣੀ ਹੈ। ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀ, ਉਹਨਾਂ ਦੀ ਯਾਦ ਅੰਦਰ ਸੇਵਾ ਕਰਨੀ ਹੈ।